ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਦਾ Aman Sahota. ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਟੈਂਪਰੇਚਰ ਬਹੁਤ ਜ਼ਿਆਦਾ ਹੋ ਰਿਹਾ। ਉਹਨਾਂ ਨੂੰ ਨਾ ਇੱਕ ਮੁੱਦਾ ਰੱਖਦੇ ਹੋਏ ਗਰਮੀ ਨੂੰ, ਤੇ ਆਪਾਂ ਨਾ ਅੱਜ ਰੇ- ਆਪਾਂ ਜਾਖਲ ਦੇ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ ਤੇ ਟ੍ਰੇਨ ਆ ਰਹੀ ਹੈ, ਟ੍ਰੇਨਾਂ ਦੇ ਅੰਦਰ ਪਾਣੀ ਦੀ ਸੇਵਾ ਲਾ ਰਹੇ ਹਾਂ। ਤੁਹਾਨੂੰ ਜਿੱਦਾਂ ਕਿ ਪਤਾ, ਜਾਖਲ ਦੇ ਸਾਡੇ ਰੇਲਵੇ ਸਟੇਸ਼ਨ ਤੇ ਹਰ ਸਾਲ ਬਾਜ਼ਾਰ 'ਚੋਂ ਕਈ ਦੋ ਚਾਰ ਸੰਸਥਾ ਬਣੀਆਂ ਹੋਈਆਂ, ਉਹਨਾਂ ਵੰਗ- ਵੱਲੋਂ ਜਾਂ ਕਈ ਭਾਈਆਂ ਵੱਲੋਂ ਮਿਲ ਕੇ ਨਾ ਪਾਣੀ ਦੀ ਸੇਵਾ ਜਿੱਦਾਂ ਛਬੀਲਾ ਵਗੈਰਾ ਦੀ ਲਾਈ ਜਾ ਰਹੀ ਹੈ, ਐਦਾਂ ਹੀ ਆਪਾਂ ਲਾ ਰਹੇ ਹਾਂ, ਠੀਕ ਹੈ। ਤੇ ਇਹ ਮੇਰੇ ਕਹਿਣ ਦਾ ਇੱਕ ਮਕਸਦ ਹੈ, ਇੱਕ ਮੈਸੇਜ ਹੈ, ਵੀਡੀਓ ਨੂੰ ਭਰਾ ਬਣ ਕੇ ਮੇਰੇ ਸ਼ੇਅਰ ਜ਼ਰੂਰ ਕਰਿਓ। ਮੇਰੇ ਮੈਸੇਜ ਇਹ ਦੇਣਾ ਚਾਹੁੰਦਾ ਵੀ ਜਿੱਦਾਂ ਕਿ ਗਰਮੀ ਬਹੁਤ ਜ਼ਿਆਦਾ ਹੈ, ਜਿੱਥੇ ਵੀ ਤੁਹਾਨੂੰ ਬੱਸ 'ਚ, ਕਿਸੇ 'ਚ, ਕੋਈ ਟ੍ਰੇਨ 'ਚ ਹੋਵੇ ਜਾਂ ਕਿਤੇ ਵੀ ਕੋਈ ਪਾਣੀ ਦੀ ਸੇਵਾ ਲਾਉਣ ਨੂੰ ਮਿਲੇ, ਪਾਣੀ ਵੱਧ ਤੋਂ ਵੱਧ ਪਿਲਾਓ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਉਸ ਤੋਂ ਇਲਾਵਾ ਇੱਕ ਛੋਟੀ ਜਿਹੀ ਬੇਨਤੀ ਹੋਰ ਹੈ, ਕਿਉਂਕਿ ਆਪਣੇ ਜੀਵ ਜੰਤੂ ਹੈ, ਪੰਛੀ ਹੈ, ਹਰੇਕ ਪਾਸੋਂ ਪਾਣੀ ਸੁੱਕਦਾ ਜਾ ਰਿਹਾ, ਪਾਣੀ ਡੂੰਘੇ ਹੋ ਗਏ, ਉਹਨਾਂ ਵਾਸਤੇ ਵੀ ਨਾ ਭਾਈ ਬਣ ਕੇ ਕੋਈ ਕਿਤੇ ਵੀ ਆਪਦਾ ਪੱਥਰ ਵਗੈਰਾ ਰੱਖੋ, ਮਤਲਬ ਕਿ ਕੋਈ ਘੜਾ ਵਗੈਰਾ ਤੋੜ ਕੇ ਉਹਦੇ ਵਿੱਚ ਲਾ ਕੇ ਜਾਂ ਕਿਤੇ ਟੰਗੋ ਪੇੜ ਪੌਦਿਆਂ 'ਤੇ। ਤੇ ਉਸ ਤੋਂ ਬਾਅਦ ਇੱਕ ਮਟਕਾ ਜਿਹਾ ਲਿਆ ਕੇ ਆਪਦੇ ਦਰਵਾਜ਼ੇ ਅੱਗੇ ਜ਼ਰੂਰ ਰੱਖੋ, ਕਿਉਂਕਿ ਕੁੱਤੇ ਬਿੱਲੇ ਪਿਆਸੇ ਮਰ ਰਹੇ ਨੇ, ਤੇ ਛੱਤ 'ਤੇ ਜ਼ਰੂਰ ਰੱਖੋ ਤੇ ਦਾਣਾ ਪਾਣੀ ਜ਼ਰੂਰ ਪਾਇਆ ਕਰੋ, ਕਿਉਂਕਿ ਪਾਣੀ ਦੀ ਸੇਵਾ ਸਭ ਤੋਂ ਵੱਡਾ ਪੁੰਨ ਹੈ। ਉਸ ਤੋਂ ਇਲਾਵਾ ਜਿਸ ਚੀਜ਼ ਦਾ ਵੀ ਤੁਸੀਂ ਪੁੰਨ ਕਰ ਸਕਦੇ ਹੋ ਉਹ ਕਰੋ। ਤੇ ਹੁਣ ਸਾਡਾ ਤਾਂ ਮੁੱਦਾ ਇਹੀ ਹੈ, ਮੇਰੇ ਕਹਿਣ ਦਾ ਮਕਸਦ ਸਾਰਿਆਂ ਨੂੰ ਇਹ ਹੈ ਵੀ ਜਿੰਨਾ ਹੋ ਸਕੇ ਜਲ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ, ਤੁਹਾਨੂੰ ਆਪ ਪਤਾ। ਬਾਕੀ ਇੰਟਰਸਿਟੀ ਟ੍ਰੇਨ ਆਉਣ ਵਾਲੀ, ਆਪਾਂ ਜਾਖਲ ਰੇਲਵੇ ਸਟੇਸ਼ਨ 'ਤੇ ਖੜ੍ਹੇ ਹਾਂ, ਉਹਦੇ ਵਿੱਚ ਜਲ ਦੀ ਸੇਵਾ ਲਾਵਾਂਗੇ। ਮੇਰੇ ਇਲਾਵਾ, ਇੱਕ ਰੇਹੜੀ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਅੱਗੇ ਵੀ ਪੰਜ ਤੋਂ ਸੱਤ ਰੇਹੜੀਆਂ ਨੇ ਅੱਡ ਅੱਡ ਜਗ੍ਹਾ 'ਤੇ ਖੜ੍ਹੀਆਂ, ਇੱਕ ਉਹ ਖੜ੍ਹੀ, ਉਸ ਤੋਂ ਇਲਾਵਾ ਚਾਰ ਪੰਜ ਰੇਹੜੀਆਂ ਅੱਗੇ ਖੜ੍ਹੀਆਂ। ਐਦਾਂ ਹੀ ਇਹ ਸੇਵਾ ਜਿਵੇਂ ਜਿਵੇਂ ਗਰਮੀ ਰਹੂਗੀ, ਦਾ ਦਸ ਪੰਦਰਾਂ ਵੀਹ ਦਿਨ ਮੀਂਹ ਨਹੀਂ ਪੈਂਦਾ, ਉਸ ਤਰ੍ਹਾਂ ਹੀ ਆਪਣੀ ਸੇਵਾ ਲਗਾਤਾਰ ਚੱਲਦੀ ਰਹੂਗੀ। ਬਾਕੀ ਟ੍ਰੇਨ ਆ ਰਹੀ ਹੈ, ਟ੍ਰੇਨ 'ਚ ਆਪਾਂ ਜਲ ਪਿਆਣ ਦੀ ਸੇਵਾ ਸ਼ੁਰੂਆਤ ਕਰ ਰਹੇ ਹਾਂ। ਸਾਤ ਮਿੰਟ ਛੱਡ ਦੇ ਜੋ ਸੱਤ ਅੱਠ ਮਿੰਟ ਦਾ ਸਟਾਪੇਜ ਹੈ।